ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਸੈਂਚਰੀ ਦੇ ਉੱਪਰ ਇਸ ਵਾਰ ਜੰਨਤ ਦੇ ਉੱਪਰ ਕਾਫੀ ਜਿਹੜਾ ਅਟੈਕ ਹੈ ਉਹ ਰੈੱਡ ਮੈਟ ਦਾ ਆਇਆ ਹੋਇਆ। ਰੈੱਡ ਮੈਟ ਤੁਸੀਂ ਚੈੱਕ ਕਿਵੇਂ ਕਰਨੀ ਹੈ? ਤੁਸੀਂ ਬਿਲਕੁਲ ਪੱਤੇ ਦੇ ਥੱਲੜੇ ਪਾਸੇ ਉਹਨੂੰ ਨੋਟ ਕਰਨਾ ਹੈ, ਜਿੱਥੇ ਰੈੱਡ ਮੈਟ ਹੋਈ ਉਹਦਾ ਜਿਹੜਾ ਪੂਰਾ ਜਾਲਾ ਬਣਿਆ ਹੋਣਾ ਤੇ ਤੁਹਾਨੂੰ ਉਹ ਦੇਖਣ 'ਚ ਪੂਰੀ ਨਜ਼ਰ ਆਏਗੀ ਤੇ ਜਿਹੜੇ ਪੱਤੇ ਹੈ ਉਹ ਸੜੇ ਹੋਏ ਨਜ਼ਰ ਆਉਣਗੇ। ਗੱਲ ਗੌਰ ਨਾਲ ਸੁਣਿਓ, ਇੰਨੀ ਕੁ ਵੀਡੀਓ ਪਾ ਰਹੇ ਹਾਂ, ਬਾਕੀ ਵੀਡੀਓ ਕੱਲ੍ਹ ਸ਼ਾਮ ਨੂੰ ਆਪਾਂ ਪਾਵਾਂਗੇ। ਤੇ ਇੱਕ ਜਿਹੜੀ ਜਿਵੇਂ ਸੁੰਡੀ ਹੈ ਉਹਦਾ ਅਟੈਕ ਵੀ ਆ ਚੁੱਕਿਆ, ਤੁਸੀਂ ਇਹ ਵੀ ਇਹਨੂੰ ਸੈੱਟ ਦੇ ਕੇ ਆਦੀ ਪੜਤਾਲ ਕਰਕੇ ਸਪਰੇਅ ਕਰ ਲਿਓ। ਪੂਰੀ ਵੀਡੀਓ ਆਪਾਂ ਸ਼ਾਮ ਨੂੰ ਜਾਂ ਕੱਲ੍ਹ ਸੁਬਾਹ ਪਾਵਾਂਗੇ, ਰੱਬ ਸੁੱਖ ਰੱਖੇ। ਤੇ ਸਿਰਫ ਤੁਹਾਨੂੰ ਦੱਸਣਾ ਸੀ ਕਿ ਵੀ ਜਿਹੜੀ ਰੈੱਡ ਮੈਟ ਆ ਤੁਸੀਂ ਇੱਥੋਂ ਜਿਹੜੀ ਪੜਚੋਲ ਕਰ ਸਕਦੇ ਹੋ, ਤੁਹਾਨੂੰ ਸੌਖਾ ਪਤਾ ਲੱਗ ਜਾਊਗਾ। ਲੇਕਿਨ ਸੁੰਡੀ ਵਾਸਤੇ ਜਿਹੜੀ ਦਵਾਈ ਹੈ ਤੁਸੀਂ ਲਾਜ਼ਮੀ ਕਰੋ, ਕਿਉਂਕਿ ਸੁੰਡੀ ਹਰੇਕ ਟੂਸੇ ਦੇ ਵਿੱਚ ਸੁੰਡੀ ਬੈਠੀ ਹੋਈ ਹੈ, ਇਹਨੇ ਸਾਡੇ ਨੁਕਸਾਨ ਹੈ ਬਹੁਤ ਕਰਦੇ ਨੇ। ਸੋ ਧੰਨਵਾਦ ਸਭ ਦਾ, ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇੱਕ ਛੋਟੀ ਜਿਹੀ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਵੀ ਜਿਹੜੇ ਹਾਲੇ ਤੱਕ ਸਾਡੇ ਕਿਸਾਨ ਭਰਾ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਾਡਾ ਖੇਤੀਬਾੜੀ ਅਪਡੇਟ ਚੈਨਲ ਨੂੰ ਤੁਸੀਂ ਫੇਸਬੁੱਕ ਤੇ ਫੋਲੋ ਕਰ ਲਓ ਤੇ YouTube ਜਾ ਕੇ ਸਾਨੂੰ ਫੋਲੋ ਕਰ ਲਓ, ਕਿਉਂਕਿ ਅਸੀਂ ਤੁਹਾਡੇ ਲਈ ਬਹੁਤ ਕੰਮ ਦੀਆਂ ਚੀਜ਼ਾਂ ਲੈ ਕੇ ਆਉਂਦੇ ਰਹਿੰਦੇ ਹਾਂ। ਜਿਉਂਦੇ ਵਸਦੇ ਰਹੋ ਜੀ।